ਅੱਜ ਅਸੀਂ ਜਲੰਧਰ ਦੇ ਅਜਿਹੇ ਇਲਾਕੇ ਵਿੱਚ ਆਏ ਹਾਂ ਜਿੱਥੇ ਰਾਵਣ ਬਣਾਏ ਜਾਂਦੇ ਹਨ। ਜਿਵੇਂ ਕਿ ਅਸੀਂ ਜਾਣਦੇ ਹੀ ਹਾਂ ਕਿ ਰਾਵਣ ਬਾਂਸ ਅਤੇ ਰੰਗ ਬਿਰੰਗੇ ਕਾਗਜ਼ਾਂ ਨਾਲ ਤਿਆਰ ਕੀਤੇ ਜਾਂਦੇ ਹਨ। ਇਹ ਸਿਰਫ ਇੱਕ ਪੁਤਲਾ ਹੀ ਨਹੀਂ, ਬਲਕਿ ਬੁਰਾਈ ਦਾ ਪ੍ਰਤੀਕ ਹੈ, ਜਿਸ ਨੂੰ ਹਰ ਸਾਲ ਬਣਾਇਆ ਜਾਂਦਾ ਹੈ ਅਤੇ ਸਾੜਿਆ ਵੀ ਜਾਂਦਾ ਹੈ। ਕੁਝ ਲੋਕਾਂ ਦਾ ਕਹਿਣਾ ਹੈ ਕਿ ਰਾਵਣ ਇੱਕ ਅਹੰਕਾਰੀ, ਈਰਖਾ ਅਤੇ ਗੁੱਸੇ ਦਾ ਭਰਿਆ ਵਿਅਕਤੀ ਸੀ, ਪਰੰਤੂ ਅਜਿਹਾ ਨਹੀਂ ਹੈ ਕਿ ਰਾਵਣ ਇੱਕ ਬਹੁਤ ਹੀ ਗਿਆਨੀ ਵਿਅਕਤੀ ਸੀ। ਕੁਝ ਗਲਤੀਆਂ ਕਾਰਨ ਉਸ ਦੀ ਮ੍ਰਿਤੂ ਹੋਈ। ਰਾਵਣ ਦਾ ਪੁਤਲਾ ਸਾਨੂੰ ਇਹ ਯਾਦ ਦਿਲਾਉਂਦਾ ਹੈ ਕਿ ਬੁਰਾਈ ਕਿੰਨੀ ਵੀ ਵੱਡੀ ਅਤੇ ਸ਼ਕਤੀਸ਼ਾਲੀ ਕਿਉਂ ਨਾ ਹੋਵੇ, ਸੱਚਾਈ ਦੇ ਸਾਹਮਣੇ ਹਮੇਸ਼ਾ ਹਾਰ ਜਾਂਦੀ ਹੈ। Dussehra ਸਾਨੂੰ ਇਹ ਯਾਦ ਦਿਲਾਉਂਦਾ ਹੈ ਕਿ ਰਾਵਣ ਬਾਹਰ ਨਹੀਂ, ਬਲਕਿ ਸਾਡੇ ਅੰਦਰ ਹੈ। ਜਿਵੇਂ ਕਿ ਅਸੀਂ ਰੇਪ ਦੇ ਕੇਸਿਸ ਦੇਖ ਸਕਦੇ ਹਾਂ, ਜਿਵੇਂ ਕਿ ਅਸੀਂ ਰੇਪ ਦੇ ਕੇਸਿਸ ਦੇਖ ਸਕਦੇ ਹਾਂ, ਉਹ ਸਾਨੂੰ ਯਾਦ ਦਿਲਾਉਂਦੇ ਹਨ ਕਿ ਰਾਵਣ ਬਾਹਰ ਨਹੀਂ, ਬਲਕਿ ਸਾਡੇ ਅੰਦਰ ਹੀ ਹੈ। ਅੱਜ ਕੱਲ੍ਹ ਦੇ ਟਾਈਮ 'ਚ ਕਈ ਕੁੜੀਆਂ ਬਾਹਰ ਜਾਣ ਤੋਂ ਹਮੇਸ਼ਾ ਡਰਦੀਆਂ ਹਨ ਕਿ ਉਹਨਾਂ ਦੇ ਨਾਲ ਕੋਈ ਵੱਡਾ ਹਾਦਸਾ ਨਾ ਵਾਪਰੇ। ਅਜਿਹੀ ਸੋਚ ਨੂੰ ਸਾਨੂੰ ਖਤਮ ਕਰਨਾ ਪਵੇਗਾ ਤਾਂ ਕਿ ਕੁੜੀਆਂ ਨੂੰ ਫਰੀਡਮ ਮਿਲ ਸਕੇ, ਤਾਂ ਕਿ ਉਹ ਵੀ ਆਪਣਾ ਜੀਵਨ ਖੁੱਲ੍ਹ ਕੇ ਬਤੀਤ ਕਰ ਸਕਣ।